ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪ੍ਰਮਾਤਮਾ ਅੱਗੇ ਅਰਦਾਸ ਹੈ ਕਿ ਤੁਸੀਂ ਹਮੇਸ਼ਾ ਖੁਸ਼ ਰਹੋ, ਤੰਦਰੁਸਤ ਰਹੋ ਤੇ ਚੜ੍ਹਦੀਆਂ ਕਲਾਂ ਦੇ ਵਿੱਚ ਰਹੋ ਜੀ। ਬਸੰਤ ਪੰਚਮੀ ਦੀਆਂ ਸਾਰਿਆਂ ਨੂੰ ਬਹੁਤ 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 ਮੁਬਾਰਕਾਂ ਜੀ। ਤੇ ਆਪਾਂ ਬਸੰਤ ਪੰਚਮੀ ਵਾਲਾ ਮਤਲਬ ਹਰੇ ਦੇ ਵਿੱਚ ਪੀਲੇ ਰੰਗ ਦਾ ਫੁੱਲ, ਬਸੰਤ ਦੀ ਇੱਕ ਪਹਿਚਾਣ, ਕਹਿੰਦੇ ਆਈ ਬਸੰਤ ਪਾਲਾ ਉਡੰਤ, ਤੇ ਹੋਰ ਵੀ ਕਈ ਗੱਲਾਂ ਬਾਤਾਂ ਹੈਗੀਆਂ ਨੇ ਜਿਹੜੀਆਂ ਬਸੰਤ ਦੇ ਨਾਲ ਜੁੜੀਆਂ ਹੋਈਆਂ। ਮੇਰਾ ਰੰਗ ਦੇ ਬਸੰਤੀ ਚੋਲਾ, ਬਹੁਤ ਗੱਲਾਂ। ਤੇ ਸਾਰਿਆਂ ਨੂੰ ਮੁਬਾਰਕਾਂ ਜੀ ਬਸੰਤ ਦੀਆਂ। ਚਾਰੇ ਪਾਸੇ ਹਰਿਆਲੀ ਤੇ ਪੀਲੇ ਰੰਗ ਦੇ ਫੁੱਲ ਤੁਹਾਨੂੰ ਵੀ ਉਹ ਸਾਹਮਣੇ ਵੀ ਨਜ਼ਰ ਆਉਂਦੇ ਹੋਣੇ ਆ। ਚਾਰੇ ਪਾਸੇ ਸਰ੍ਹੋਂ ਦੇ ਉੱਪਰ ਮਤਲਬ ਕਿ ਫੁੱਲ ਆਇਆ ਹੋਇਆ, ਫੁੱਲ ਦੇ ਵਿੱਚ ਕਿਤੇ ਮਾੜੀਆਂ ਮਾੜੀਆਂ ਫੜੀਆਂ ਜਿਹੀਆਂ ਲੱਗ ਗਈਆਂ ਪੈਣ। ਆਹ ਜਿਹੜੀ ਖੁਸ਼ਬੂ ਜੀ ਹੈ ਇਸ ਸਮੇਂ ਖੇਤਾਂ ਦੀ। ਤੇ ਖੜ੍ਹਾ ਜੀ ਮੈਂ ਆਪਣੇ ਗੰਨੇ ਵਾਲੇ ਖੇਤ ਦੇ ਵਿੱਚ ਖੜ੍ਹਿਆ ਜੀ ਇਸ ਸਮੇਂ। ਸਾਫ਼ ਸਫਾਈ ਗੰਨੇ ਦੀ ਕਰਤੀ ਹੋਈ, ਇਹਦੇ ਵਿੱਚ ਪੱਛੀਆਂ ਗਡਾਉਣੀਆਂ ਜੀ ਥੋੜ੍ਹੀਆਂ ਜਿਹੀਆਂ ਇੱਕ। ਤੇ ਉਸ ਤੋਂ ਬਾਅਦ ਦੇ ਵਿੱਚ ਨਾਲੇ ਹੁਣ ਕੱਢਣੀਆਂ ਜੀ ਦੋ ਬੱਤਾਂ, ਆਪਾਂ ਨੇ ਗੁੜ ਕੱਢਣਾ ਵੀ ਦੋ ਕੁ ਬੱਤਾਂ ਦੇ ਕੱਢ ਕੇ, ਉਹਦੇ ਵਾਸਤੇ ਮਤਲਬ ਕਿ ਉਹ ਕਰਨ ਆਏ ਸੀਗੇ, ਆਪਣੀ ਮਾੜੀ ਜਿਹੀ ਕੁ ਇਕੱਠੀ ਕਰਨ ਆਏ ਸੀਗੇ, ਜਿਹੜੀ ਪੱਤੀ ਪਈ ਹੈ, ਵੇਸਟ ਪਈ ਹੈ ਇਹਦੀ ਆਗਾਂ ਦੀ, ਥੋੜ੍ਹੀ ਜਿਹੀ ਕੁੱਧਰ ਬੰਨ੍ਹਿਆ ਤੇ ਉਹ ਕੰਮ ਜਿਹਾ ਸਾਰਾ ਨਿਬੇੜ ਕੇ ਤੇ ਹੁਣ ਮੈਂ ਕਿਹਾ ਵੀ ਚੱਲ ਕਿਉਂ ਨਾ ਬਲੌਗ ਹੀ ਸ਼ੁਰੂ ਕਰ ਲਈਏ। ਕਰਨ ਵੀਰ ਨੇ ਪੂਰਾ ਦੁਖੀ ਕੀਤਾ ਵਾ ਸੀਗਾ। ਸਵੇਰ ਦਾ ਸਾਨੂੰ ਟੈਨਸ਼ਨ ਹੋਈ ਵੀ ਤੀ, ਨਿਆਣੇ ਕਦੇ ਕਿਧਰੇ ਨੂੰ ਦੌੜਦੇ ਆ, ਕਦੇ ਕਿਧਰੇ ਨੂੰ ਦੌੜਦੇ, ਕਦੇ ਖੇਤਾਂ ਦੇ ਵਿੱਚ ਨੱਠੇ ਫਿਰਦੇ ਆ ਪਤੰਗਾਂ ਦੇ ਪਿੱਛੇ, ਕਦੇ ਕਿਸੇ ਦੇ ਕੋਠੇ ਪਰ, ਕਦੇ ਕਿਸੇ ਦੇ ਕੋਠੇ ਪਰ। ਤੇ ਪਿੱਛੇ ਨਾਲੇ ਸਾਡੇ ਘਟਨਾ ਵਾਪਰ ਕੇ ਹਟੀ ਆ। ਮੇਰੇ ਸਾਲਾ ਸਾਹਿਬ ਦਾ ਮੁੰਡਾ ਸੀਗਾ ਜਿਹੜਾ, ਉਹ ਕੋਠੇ ਤੋਂ ਪਤੰਗ ਉਡਾਉਂਦਾ ਹੀ ਗਿਰਿਆ ਥਾ ਥੱਲੇ ਨੂੰ। ਫਿਰ ਇਹ ਮਸੋਂ ਲੋਟ ਕਰਿਆ।
ਇਹ ਅੱਜ ਮੇਰੇ ਕੋਲ ਭੇਜਤਾ ਤੁਸੀਂ ਇੱਥੇ ਨੂੰ। ਇੱਥੇ ਤਾਂ ਵਿਚਾਰੇ ਦਾ ਨਾਸ ਵੱਜ ਗਿਆ ਗਰਮੀ ਦੇ ਵਿੱਚ ਤਾਂ ਸਹੀ।
ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।
ਨਹੀਂ, ਉਹਨੂੰ ਆਏ ਦੱਸ, ਆ ਸੱਟਾਂ ਕਿੱਥੇ ਖਾਧੀਆਂ?
ਕਿਹੜੀਆਂ
ਹਾਂ,
ਸੱਟਾਂ ਤਾਂ ਕੱਦੀਆਂ।
ਕੱਦੀਆਂ।
ਕੱਦੀਆਂ ਸੱਟਾਂ, ਇਹ ਕਿਆ ਚੀਜ਼ ਹੈ ਇਹ?
ਤੇ ਮੈਂ ਤੁਹਾਨੂੰ ਦੱਸਿਆ ਨਹੀਂ ਇਹ।
ਇਹ ਕਿਆ ਹੈ?
ਉਹ ਆ ਫਿੰਗਰ ਫਲਿੱਪ।
ਪੂਰਾ ਜੁਗਾੜ ਕਰਿਆ ਹੋਇਆ ਜੀ ਇਹਨਾਂ ਨੇ, ਪੂਰਾ ਜੁਗਾੜ ਕਿਹਨੂੰ ਕਹਿੰਦੇ ਆ ਜੀ, ਪਤੰਗ ਉਡਾਉਣੇ ਵਾਲਾ। ਮੂੰਹ ਕਰੀ ਬੈਠਾ ਥੱਲੇ ਨੂੰ, ਲੋਕਾਂ ਦੇ ਕੋਠਿਆਂ ਪਰ ਜਾ ਕੇ ਨੱਠਿਆ ਫਿਰਦਾ ਆਲੇ ਦੁਆਲੇ।
ਆ ਤੇ ਲੋਕਾਂ ਦੇ ਚਾਚੇ ਦੇ ਕੋਠੇ ਪਤਾ, ਕਾਲੇ ਚਾਚੇ ਦੇ।
ਕਿਹੜੇ ਚਾਚੇ? ਨਾ ਮੇਰੀ ਗੱਲ ਸੁਣ, ਤੇਰਾ ਫਰਜ਼ ਬਣਦਾ ਤਾਂ ਨਾ ਵੀ ਘਰ ਨੂੰ ਦੱਸ ਕੇ ਜਾਣਾ।
ਮੇਰੇ ਪਤਾ ਫਿਰ ਮੰਮੀ ਨੂੰ ਮੈਂ ਗਿਆ।
ਤੂੰ ਮੰਮੀ ਨੂੰ ਦਿਖਤਾ ਗਿਆ ਵੀ ਤੂੰ ਪਤੰਗ ਚੱਕ ਕੇ ਚਲੇ ਗਿਆ, ਤੂੰ ਡੋਰ ਚੱਕ ਕੇ ਚਲੇ ਗਿਆ, ਪਰ ਤੈਨੂੰ ਉਹਨੂੰ ਦੱਸ ਕੇ ਵੀ ਮੈਂ ਫਲਾਣੇ ਦਿਨ ਨੂੰ ਚੱਲਿਆ। ਤੂੰ ਕਹਿ ਦੇ ਵੀ ਹਾਂ ਮੈਂ ਦੱਸ ਕੇ ਗਿਆ ਪਾਪਾ, ਕਹਿ ਦੇ ਇੱਕ ਵਾਰ।
ਮੰਮੀ ਨੂੰ ਮੈਂ ਨਹੀਂ ਕਹਿਣਾ।
ਮੈਂ ਨਹੀਂ ਕਹਿਣਾ। ਜੇ ਇਹ ਨਹੀਂ ਦੱਸ ਕੇ ਫਿਰ ਤਾਂ ਹੀ ਨਹੀਂ ਕਹਿਣਾ।
ਮੈਨੂੰ ਸਾਫ਼ ਕਰਨਾ ਪੈਣਾ ਕੈਮਰੇ ਦੇ ਵਿੱਚ, ਥੋੜ੍ਹਾ ਜਿਹਾ ਕੁ ਗੜਬੜ ਹੋਈ ਹੋਈ ਹੈ ਜੀ ਕੈਮਰੇ ਦੇ ਵਿੱਚ। ਲੈ ਹੁਣ ਸਹੀ ਦਿਖਦਾ ਇਹ। ਨਹੀਂ ਫਿਰ ਹੁਣ ਸਵਾਦ ਆਇਆ ਜੇ ਤੂੰ ਦੱਸ ਕੇ ਜਾਂਦਾ, ਤੈਨੂੰ ਕੋਈ ਇੰਸਟਰਕਸ਼ਨ ਦਿੰਦੇ। ਹੁਣ ਇੱਥੇ ਹੱਕਾ ਪਾਪਾ ਜੀ ਨਾਲ ਕੰਮ ਕਰਾਉਂਦਾ ਤੂੰ, ਹੁਣ ਫਿਰ ਆਇਆ ਸਵਾਦ ਹੁਣ?
ਆ ਬਹਿ ਜਾਂਦਾ ਸਹੀ, ਆ ਕੇ ਬਹਿ ਜਾਂਦੇ, ਜਿਹੜੀ ਕਿਤੇ ਮੁੱਠੀ 'ਚ ਚੱਕ ਕੇ ਲਿਆਉਂਦਾ ਫਿਰ ਬਹਿ ਜਾਂਦਾ।
ਜਾਣਾ ਮੈਂ।
ਇਹਦੇ ਤਾਂ ਸੰਗਲ ਪਾਉਣੇ ਵਾਲਾ ਕੰਮ ਹੋਇਆ ਹੋਇਆ ਜੀ ਅੱਜ ਵੀ।
ਆ ਸੰਗਾ ਤਾਂ ਮੈਂ ਤਾਂ ਪਾ ਕੇ ਰੱਖਿਆ, ਮੈਂ ਤਾਂ ਰੱਸੀ ਵਾਲੇ ਫੜੀ ਵੀ ਬੰਨ੍ਹਣਾ ਸੀ, ਪਰ ਮੈਂ ਬਾਅਦ ਚ ਬੰਨ, ਪਹਿਲੇ ਇਹਨੂੰ ਬੰਨ੍ਹੂਗਾ, ਮੈਨੂੰ ਪਤਾ ਲੱਗਿਆ ਇਹਦਾ।
ਆ ਓਏ ਬੂਤੀ ਦੇ ਕਿੱਧਰ ਨੂੰ ਕਰਦਾ। ਚਲੋ ਮਿਲੋ ਜੀ ਪਾਪਾ ਜੀ ਨੂੰ।
ਸਤਿ ਸ਼੍ਰੀ ਅਕਾਲ ਜੀ।
ਚਲੋ ਵੈਸੇ ਹੋ ਜੂਗੀ ਪਾਪਾ ਜੀ, ਤਿੰਨ ਕੁ ਜਿਹੜੀਆਂ ਭਰੀਆਂ ਹੋ ਗਈਆਂ ਆਪਣੀ ਨਾ ਗੱਲ, ਦੋ ਪੱਤਾਂ ਨਿਕਲ ਜੂਗੀਆਂ।
ਦੇਖਦੇ ਆ ਫਿਰ ਹੁਣ, ਇਹ ਤਾਂ ਪੱਤੀ ਆ, ਪੱਤੀ ਗੱਲ ਤਾਂ ਥੋੜੀ ਜਿਹੀ ਸੇਕ ਘੱਟ ਲੱਗਦਾ ਹੁੰਦਾ।
ਉਹਨਾਂ ਕੋਲ ਦੇਖਣਾ ਪੈਣਾ ਉੱਥੇ ਹਨਾ।
ਉਹਨਾਂ ਕੋਲ ਦੇਖਦੇ ਜੇ ਹੋਇਆ ਉਹਨਾਂ ਕੋਲ ਹੋਊਗਾ, ਮੈਨੂੰ ਮੈਂ ਉਹਨਾਂ ਕੋਲ ਲੋਕ ਕੱਢ ਕੇ ਲਿਜਾਂਦੇ ਆ।
ਇੱਕ ਇੱਕ ਤਾਂ ਨਿਕਲ ਜਾਊਗੀ,
ਇੱਕ ਤਾਂ ਨਿਕਲ ਜਾਣੀ ਹੈ, ਇੱਕ ਉਹਦਾ
ਇੱਕ ਤਾਂ ਨਿਕਲ ਜਾਣੀ। ਚੱਲ ਐਂ ਤਾਂ ਜੇ ਇਕੱਠੀ ਜੇ ਉੱਥੇ ਚੱਲਦੇ ਚੱਲਦੇ ਜੇ ਘਟ ਗਈ, ਮੰਨ ਲਓ ਵੀ ਉੱਥੇ ਚੱਲਦੇ ਚੱਲਦੇ ਘਟ ਗਈ, ਮੈਂ ਵਿੱਕੀ ਆ ਕੇ ਉੱਥੇ ਤੇ ਫਿਰ ਕਰੂੰਗੇ ਕੋਸ਼ਿਸ਼। ਅੱਜ ਤਾਂ ਗੰਨਾ ਹੁਣ ਦੁਨੀਆ ਦੇ ਘੜ ਹੋ ਰਿਹਾ, ਜੇ ਲੈ ਕੇ ਆਉਣੀ ਕਿਸੇ ਤੇ ਭਰੀ ਜਾਂਦੋ।
ਕਾਂ ਨੂੰ ਲਿਆਉਣੇ ਇੱਥੇ ਆਪਣੇ ਕੋਲ ਇਕੱਠੀ ਕਰ ਹੋ ਜਾਣੀ, ਉਹ ਬਥੇਰੀ ਪਈ ਉਹਦੇ 'ਚ ਹੋਣੀ ਨਹੀਂ, ਨੇੜੇ ਤਾਂ ਹੈਗੀ ਕਿਸੇ ਦੇ ਅਗਲਾ ਕਹੂਗਾ।
ਆਹੋ ਇਹ ਵੀ ਗੱਲ ਠੀਕ ਹੈ। ਹੁਣ ਕਰਨ ਕਿਆ ਸੋਚਦਾ, ਹੁਣ ਕੰਮ ਤਾਂ ਨਿਬੜ ਗਿਆ, ਤੇਰਾ ਜੀ ਜਮਾਂ ਹੀ ਜੀ ਕਰਦਾ ਵੀ ਘਰ ਨੂੰ ਜਾਣਾ?
ਪੱਤੇ ਕੱਢ ਜੋ ਜੀ ਕਰਦਾ ਕਰਨੀ ਜੀ ਕਰਦਾ ਮੈਂ ਜਾਊਂਗਾ।
ਪਤੰਗ ਉਡਾਉਣ ਨੂੰ ਜੀ ਕਰਦਾ ਹੈ।
ਪਤੰਗ ਪਤੰਗ ਨਹੀਂ ਡਾਉਣੇ ਹੁਣ, ਆ ਤਾਂ ਇੱਥੇ ਤੇਰੀ ਕਰਨਾ ਤੇਰੇਗਾ ਕੰਮ।
ਚੱਲ ਜਾ ਪੁੱਤ ਜਾ, ਉਹ ਬਣਵਾ ਦੇ ਪਾਪਾ ਜੀ ਨੂੰ, ਫੜਾ ਦੇ ਰੱਸੀ ਪਈ ਹੋਣੀ, ਪਰ ਰੱਸੀ ਫੜਾ ਦੇ।
ਮੈਂ ਤਾਂ ਜਾਣਾ ਆਪਾਂ।
ਚਲ ਆ ਤਾਂ ਸਭ ਜੱਦੇ ਬੰਦੇ ਅੱਛਾ ਬਾਪਾ
ਕਿ ਕਿਹੜੇ ਹਿਸਾਬ ਗੱਲ ਹੈ। ਹੁਣ ਪਹਿਲਾਂ ਨਹਾ ਲਈ ਜਾ ਕੇ।
ਮੈਂ ਮੂੰਹ ਨਹੀਂ ਨਹਾਉਣਾ, ਮੈਂ ਤਾਂ ਪਤੰਗ ਉਡਾਉਣੀ।
ਹਾਂ ਪਤੰਗ ਉਡਾਉਣੇ ਆ,
ਲੱਖ ਚ ਜੋੜ ਰੱਖੀ ਠੀਕ ਜੋੜ ਜਾ, ਠੀਕ ਆ, ਠੀਕ ਆ,
ਉਡਾਉਣਾ ਤੇਰਾ ਪਤੰਗ ਫੜ। ਹਾਂ ਲੈ ਵੀ ਕਰਨ ਖਿੱਚ ਕੇ ਦਿਖਾ ਪਾਪਾ ਜੀ ਨੂੰ। ਓਏ ਕਰਨ ਪਾਪਾ ਜੀ ਨੂੰ ਖਿੱਚ ਕੇ ਦਿਖਾ, ਫੜ ਕੇ ਰੱਖੀ।
ਠੀਕ ਬਸ ਬਸ ਉਹ ਇੱਥੇ ਇੱਥੇ ਫੜ ਕੇ ਰੱਖੀ, ਇੱਥੇ ਰੱਖੀ ਕਣੀ ਹੈ, ਛੱਡੀ ਨਾ।
ਜੇ ਢਿੱਲਾ ਛੱਡਦਾ ਫਿਰ ਔਖਾ ਹੋਣਾ ਕੰਮ।
ਇੱਕ ਮਿੰਟ ਮਾੜਾ ਜਿਹਾ ਬਸ।
ਪਹਿਲਾਂ ਲੱਗੇ ਤੇ ਜੀ ਪਰਾਲੀ ਦੇ ਕਾਰਨ ਛੁਪੜੇ 'ਚ, ਉਹ ਪਰਾਲੀ ਹੋ ਗਈ ਜੀ ਬੋਦੀ, ਫਿਰ ਰੱਸੀਆਂ ਲੈ ਕੇ ਆਈ ਜਾ ਕੇ ਦੁਬਾਰੇ ਘਰ ਤੋਂ। ਚਲੋ
ਪੁਰਾਣੀ ਤਾਂ ਹੁਣ ਖਰਾਬ ਜੀ ਹੋਈ ਪਈ ਆ, ਲੈ ਅੱਜ ਛੱਡ ਦੇ ਬਸ ਛੱਡ।
ਪਰਾਲੀ ਖਰਾਬ ਹੀ ਹੋ ਗਈ, ਚੱਕਰ ਇਹੀ ਹੋ ਗਿਆ ਪੰਗਾ। ਤੇ ਹੁਣ ਭਈਆਂ ਨੂੰ ਵੀ ਦੇਖੀਏ ਕੁਛ ਨਾ, ਦੋ ਤਿੰਨ ਭਈਏ ਰੱਖ ਕੇ ਆਹ ਪੱਛੀਆਂ ਜੀਆਂ ਕਿਤੇ ਕਿਤੇ ਲੱਗਣ ਵਾਲੀਆਂ ਜੇ, ਨਾਲੇ ਆਹ ਜਿੱਥੇ ਜੇ ਚੂਹਿਆਂ ਨੇ ਕਰਿਆ ਵਾ ਇਹ ਵੀ ਮਾੜੀ ਜਿਹੀ ਮਿੱਟੀ ਖੜਾ ਦਈਏ ਹਨਾ, ਜਾਂ ਕੁਛ ਆਪ ਝੱਟ ਜੀ ਮਾਰਾਂਗੇ ਥੋੜੀ ਜਿਹੀ ਇੱਕ।
ਕਿੱਥੇ ਤੂੰ ਇਹਨੇ ਕਰਿਆ?
ਇੱਕ ਤੂੜੀ ਦਾ ਕਿਆ ਕਰਨਾ, ਤੂੜੀ ਹੁਣ ਜਮਾਂ ਹੀ ਪਈ ਆ, ਵਿਕਦੀ ਨਹੀਂ ਸਾਲੀ ਤੂੜੀ ਨੂੰ ਕੋਈ ਪੁੱਛਦਾ ਹੀ ਨਹੀਂ ਕਿਤੇ, ਜਮਾਂ ਹੀ ਨਹੀਂ ਕੋਈ ਪੁੱਛਦਾ ਹੈਗਾ।
ਤੂੜੀ ਨੂੰ ਪੁੱਛਦਾ ਨਹੀਂ ਕੋਈ ਵੀ? ਚੱਲ ਕੋਈ ਨਹੀਂ ਪੁੱਛਦਾ, ਨਾ ਪੁੱਛਣ ਫਿਰ, ਆਹ ਪਈ ਰਹਿਣ ਦੋ, ਉਹਦਾ ਕਿਆ ਘਸਦਾ ਉੱਥੇ।
ਪਾਪਾ ਉਹ ਕਿੱਧਰ ਹੋਇਆ? ਪਾਪਾ ਉਹ ਕਿੱਧਰ ਹੋਇਆ
ਹਾਂ ਪੁੱਤ
ਮੁੜ ਕੇ ਫੇਰ ਨਹੀਂ ਪਾਉਣੀ।
ਪਾਉਣੀ ਗਿਆ ਸਾਲੀ ਨੂੰ ਵੇਚ ਦਾਂਗੇ ਉਹਨੂੰ ਜਦੇ ਮੌਕੇ ਪਰ।
ਹੈ?
ਹਾਂ ਬੋਲ।
ਉਹ ਕਤੇ ਉਹ ਪੱਥਰ ਕਾ ਟੰਗੇ ਹੋਏ ਤਾਰ ਹੈ?
ਇੱਕ ਰਸੂਲਪੁਰ ਮੰਗਦਾ ਹੈ,
ਰਸੂਲਪੁਰ ਮੰਗਦਾ ਜੀ
ਪਰ ਉਹ ਕਹਿੰਦਾ ਮੇਰੇ ਕੋਲ ਬੰਦੇ ਨਹੀਂ, ਬੰਦੇ ਤੁਹਾਡੇ ਹੋਣੇ ਚਾਹੀਦੇ ਆ, ਮੇਰੇ ਕੇ ਕੁਆਂਟਲ ਮੁਕਾ ਲਓ ਆਪਣੇ, ਵੀ ਕੁਆਂਟਲ ਹਿਸਾਬ ਦਾ ਮੇਰੇ ਕਾ ਮੁਕਾ ਲਓ, ਲਿਆਉਣੀ ਤਾਰਨੀ ਤੁਸੀਂ।
ਵੀ ਤਾਰ ਜੋ ਆ ਕੇ। ਹਾਂ ਅੱਛਾ, ਕੋਈ ਸਾਰੀ ਲੇਬਰ ਸ਼ੇਬਰ ਵਿੱਚ।
ਹਾਂ ਹਾਂ
ਅੱਛਾ ਮੈਂ ਦੇਖੂੰਗਾ ਇੱਕ ਦੋ ਨੂੰ ਗੱਲ ਕਰਕੇ। ਲਓ ਜੀ ਅਸੀਂ ਤੂੜੀ ਵੇਚਣੀ ਆ ਜੀ, ਜੇ ਕਿਸੇ ਨੇ ਤੂੜੀ ਲੈਣੀ ਆ ਕਰ ਸਕਦੇ ਸਾਡੇ ਨਾਲ ਸੰਪਰਕ। ਆਪਾਂ ਹੁਣ ਵੀਡੀਓ 'ਚ ਕਹਿ ਛੱਡਿਆ। ਚੱਲ ਫਿਰ ਕਰਨ, ਬਸ ਹੁਣ ਠੀਕ ਆ, ਫਿਰ ਚੱਲਾਂ ਫਿਰ ਮੈਂ ਵੀ ਕਰਨ ਹੁਣ।
ਹਾਂ ਲਿਓ ਫਿਰ ਟਰਾਲਾ ਰੱਖ ਲੈ ਚੱਲੀਏ ਨਾ
ਚਲੋ।
ਟਰਾਲੇ ਦੇ ਉੱਪਰ ਮਤਲਬ ਅੱਜੇ ਪਲਾਨ ਆ ਵੀ ਅੱਜੇ ਕੱਢ ਲਈਏ।
ਅੱਗੇ ਕੱਲ੍ਹ ਕੱਲ੍ਹ ਫਿਰ ਮੇਰੀ ਸਲਾਹ ਦੀ ਰੇਹ ਪਾਉਣ ਦੀ।
ਚੱਲ ਕੋਈ ਨਹੀਂ, ਦੇਖਦਾ ਮੈਂ ਹੁਣ। ਵਿੱਕੀ ਵੀ ਉੱਧਰ ਨੂੰ ਚਲੇ ਗਿਆ।
ਤੇ ਨਹੀਂ, ਕੱਲ੍ਹ ਦਾ ਰੱਖ ਲੈਂਦੇ ਪਲਾਨ। ਇਹਨੇ ਵੀ ਪਤੰਗ ਜਿਹਾ ਉਡਾਉਣਾ, ਫਿਰ ਮੈਂ ਇਹਨੂੰ ਕੋਲ ਖੜਾ ਕੇ ਉਡਾਉਣਾ ਇਹਦਾ ਪਤੰਗ ਜਿਹਾ ਇੱਕ। ਫਿਰ ਅੱਜ ਉਹ ਨਗਰ ਕੀਰਤਨ ਆਉਣਾ ਆਪਣਾ ਅੱਡੇ ਪਰ, ਉਹਦੇ ਬਾਬਾ ਕਰਤਾਰ ਸਿੰਘ ਬਾਬਾ ਜੀ ਦਾ। ਉਹ ਕਈ ਰੁਝੇਵੇਂ ਜੇ ਅੱਜ।
ਚੱਲ ਫਿਰ ਕੱਲ੍ਹ ਨੂੰ, ਕੱਲ੍ਹ ਬੰਨੀਆਂ ਪਈਆਂ ਤਾਂ ਕਹਿੰਦਾ ਵਿੱਚ ਬੰਨੀ ਹੋਈ ਨਾ, ਕਾਬੂ ਜੀ ਹੋ ਗਈ ਇਹ।
ਹਾਂ ਹਾਂ, ਬਸ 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 ਕਾਬੂ ਹੋ ਗਈ।
ਮੈਂ ਗਾਂ ਚਲੇ ਜਾਣਾ, ਮੇਰੇ ਪੌ
ਤੁਸੀਂ, ਹਾਂ, ਤੁਸੀਂ ਦੇਖ ਲਓ ਜੇ ਬੰਦਾ ਮਿਲਦਾ ਉੱਥੇ ਰੇਹ ਪਵਾ ਕੇ ਪਰੇ ਕਰੋ ਅੱਜ ਜੇ ਨਿਬੜਦਾ ਤੁਹਾਡਾ ਕੰਮ। ਠੀਕ ਹੈ ਇਹ ਵੀ ਗੱਲ। ਚਲੋ ਚੱਕ ਵੀ ਸਟੈਂਡ ਵੀ ਮਿੱਤਰਾ, ਸਟੈਂਡ ਨਾ ਭੁੱਲ ਜੀ ਵੀ। ਸ਼ਾਬਾਸ਼ ਤੇਰੇ ਯਾਦ ਤਾਂ ਪਹਿਲਾਂ ਥੋੜਾ ਲਿਬੜਿਆ ਵਾ ਜਿਹੜਾ, ਹੁਣ ਤੂੰ ਹੋਰ ਲਿਬੜਨ ਨੂੰ ਫਿਰੀ ਜਾਂਦਾ। ਚਲੋ ਜੀ, ਮਿਲਦੇ ਹਾਂ ਜੀ ਘਰ ਚੱਲ ਕੇ। ਇਹਦੇ ਪਤੰਗ ਮੈਂ ਕੋਲ ਖੜ ਕੇ ਉਡਾਉਣਾ, ਜੇ ਘਰ ਤੇ ਨਿਕਲਿਆ ਤੇਰੀ ਮੈਂ ਡੋਰ ਡਾਰ ਜੀ ਸਾਰੀ ਉਹ ਖੋਲਣੀ ਹੈ। ਕੋਲ ਖੜ ਕੇ ਉਡਾਉਣਾ ਜਿਹੜਾ ਉਡਾਉਣਾ ਉੱਥੇ ਉਡਾਈ ਜਾ ਉੱਪਰ ਕੋਠੇ 'ਤੇ ਖੜਾ। ਲਓ ਜੀ, ਕਰਨ ਨੂੰ ਦੁਬਾਰੇ ਫੇਰ ਲੱਭ ਕੇ ਲੈ ਕੇ ਆਇਆ ਜੀ ਮੈਂ ਪਿੰਡ ਵਿੱਚ, ਤੇ ਮੈਨੂੰ ਕੰਮ ਜਾਣਾ ਪੈ ਗਿਆ ਸੀਗਾ ਇੱਕ, ਤੇ ਮੋਟਰਸਾਈਕਲ ਲੈਣ ਬਾਰੇ ਸਲਾਹ ਕਰਦਾ ਜੀ ਮੈਂ। ਤੇ ਮੈਂ ਭੈਣੀ ਦੇ ਵਿੱਚ ਪਲਸਰ ਮੋਟਰਸਾਈਕਲ 125 ਸੀਸੀ ਆਇਆ ਸੀਗਾ ਨਵਾਂ 2 ਕੁ ਮਹੀਨੇ ਪਹਿਲਾਂ, ਮੈਂ ਉਹ 'ਤੇ ਪਰਫਾਰਮੈਂਸ ਪੁੱਛਣ ਗਿਆ ਸੀਗਾ। ਤੇ ਉਹ ਪਰਫਾਰਮੈਂਸ ਆ ਜਿਹੜੀ, ਉਹ ਕਹਿੰਦਾ ਵੀ 40-45 ਦੀ ਐਵਰੇਜ ਆ ਉਹਦੀ, ਵੀ ਜੇ ਖਿੱਚ ਧੂ ਕੇ ਆਪਾਂ ਚਲਾਉਂਦੇ ਉਹਨੂੰ। ਤੇ ਆਇਆ ਵੀ 1,15,000 ਰੁਪਏ ਦੇ ਨੇੜੇ ਤੇੜੇ ਸੀਗਾ ਉਹ। ਤੇ ਜਿਹਦੇ ਬਾਅਦ ਵਿੱਚ ਮੁੜ ਕੇ ਫਿਰ ਉਹਦੇ ਕੋਲ 10-15 ਮਿੰਟ ਲੱਗ ਗਏ। ਮੇਰਾ ਯਾਰ ਦੋਸਤ ਹਰਜੀਤ ਵੀਰ, ਉਹਦੇ ਕੋਲ ਚਾਹ ਪਾਣੀ ਪੀਣ ਨੂੰ ਟਾਈਮ ਜਿਹਾ ਲੱਗ ਗਿਆ। ਉਹ ਤੋਂ ਬਾਅਦ ਥੱਲੇ ਸ਼ਾਂਤੀ ਤਾਈ ਆਈ ਹੋਈ ਸੀਗੀ, ਹੁਣ ਸ਼ਾਂਤੀ ਤਾਈ ਕੋਲ ਬੈਠੇ ਥੋੜ੍ਹਾ ਟਾਈਮ, ਤੇ ਉਸ ਤੋਂ ਬਾਅਦ ਵਿੱਚ ਫਿਰ ਕਰਨ ਨੂੰ ਲੱਭਿਆ, ਹੁਣ ਲੱਭ ਕੇ ਲੈ ਕੇ ਆਉਂਦਾ ਸੁਖਬੀਰ ਥੱਲੇ। ਸੁਖਬੀਰ, ਇਹ ਵੀਰ ਆ ਜਾ ਉੱਪਰ ਨੂੰ, ਸਟੈਂਡ ਜਾ ਲੈ ਕੇ ਆ ਜਾ ਉੱਪਰ ਨੂੰ, ਆ ਜਾ ਆ ਜਾ ਆ ਜਾ। ਉਹ ਢਿੱਲਾ ਸਰੀਰ ਹੋਊਗਾ ਜਿਹੜਾ, ਆ ਜਾ ਤੂੰ ਕਰਨ। ਚਲ ਕੋਈ ਨਹੀਂ। ਹਾਂ, ਮੈਂ ਕਿਆ ਕਹਿੰਦੀ, ਕਿਆ ਹੋ ਗਿਆ? ਚੜਾ ਲਿਆ ਤੈਂ? ਚਲ ਠੀਕ ਕਰਿਆ। ਤੇ ਸ਼ਾਇਦ ਸ਼ਾਂਤੀ ਤਾਈ ਫਿਰ ਥੱਲੇ ਉਤਰੀ ਹੋਣੀ ਹੁਣੇ। ਹਲ ਕਿੱਧਰ ਗਈ ਪੁੱਤ ਸ਼ਾਂਤੀ ਤਾਈ? ਹਲ ਉਤਰੀ ਹੋਣੀ ਥੱਲੇ ਮੈਨੂੰ ਲੱਗਦਾ, ਉਹ ਵਿਚਾਰੀ ਹੌਲੀ ਹੌਲੀ ਉਤਰਦੀ ਹੈ ਫਿਰ। ਤੇ ਲਓ ਜੀ, ਪੂਰੇ ਪਿੰਡ ਦੇ ਵਿੱਚ
ਮੇਰੇ ਪਾਵਾ
ਪ੍ਰੋਸੈਸ ਚੱਲ ਰਿਹਾ ਜੀ ਉੜਾਈ ਦਾ। ਤਾਈ ਹਲ ਵਿਚਾਲੇ ਹੀ ਹੈ, ਹਲ ਉਤਰੀ ਨਹੀਂ ਹਲ। ਤੇ ਦਿਖਾਉਂਦੇ ਜੀ ਤੁਹਾਨੂੰ ਨਾਲ ਦੀ ਨਾਲ। ਕਰਨ ਨੇ ਪਤੰਗ ਉਡਾਇਆ ਹੋਇਆ ਜੀ, ਆਹ ਇੱਧਰ ਪੰਗਾ ਪਾ ਲਿਆ ਇਹਨਾਂ ਦਾ, ਸਵੇਰ ਦੇ ਨੇ ਪਤੰਗ ਖਤਮ ਕਰਤੇ। ਇਹ ਆਹ ਕਰਨ ਦਾ ਉੜਦਾ ਪੂੰਛ ਵਾਲਾ ਹਰੇ ਰੰਗ ਦਾ, ਇਹ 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 ਲੱਗ ਗਿਆ ਦੋਨਾਂ ਦੇ ਪੰਗਾ ਪੈਣ। ਕਿਹਦਾ ਕਿਹਦਾ ਇਹ?
ਲੈ ਪੈ ਗਿਆ ਦੋਨਾਂ ਭਾਈ।
ਕਿਹਦਾ ਕਿਹਦਾ?
ਹੁਣ ਨਹੀਂ ਪਿਆ।
ਨਹੀਂ ਪਿਆ ਨਹੀਂ ਹੈ ਨਾ ਮਹਿਕ ਨਾਲ।
ਮੈਂ ਕਹਣਾ ਪਾਣਾ
ਅੱਛਾ, ਮਹਿਕ ਹੈਗਾ ਜੀ, ਆਹ ਲੱਗਿਆ ਵਾ ਰਾਜੂ ਬਾਈ ਦੇ ਕੋਠੇ ਦੇ ਉੱਪਰ ਮਹਿਕ।
ਉਹ ਹਰਾ ਜਿਹਾ ਵੀਰੇ ਦਾ ਹੀ।
ਤੇ ਆਹ ਹੈ ਮਹਿਕ ਖੜਾ ਜੀ, ਜਾਨ ਮਹਾਲ ਦਾ ਲੜਕਾ। ਤੇ ਉਸ ਤੋਂ ਬਾਅਦ ਵਿੱਚ ਆਹ ਆ ਗਿਆ ਜੀ ਕਰਮਜੀਤ। ਤੇ ਆਹ ਬਾਕੀ ਪਿੰਡ ਦੇ ਦਰਸ਼ਨ ਨੇੜੇ ਤੇ ਤੁਹਾਨੂੰ ਕਰਾਉਣ ਦੀ ਕੋਸ਼ਿਸ਼ ਕਰਦਾ, ਤੇ ਘਰਾਂ ਦੇ ਉੱਪਰ ਸਾਰਿਆਂ ਦੇ ਉੱਪਰ। ਇਹ ਅੱਛਾ, ਮਹਿਕ ਵਾਲੇ ਪੰਗਾ ਲੈ ਲਿਆ।
ਦੋਨਾਂ ਦੇ ਨਾਲੇ।
ਹਟਦਾ ਦੋ ਤਿੰਨ ਪੈ ਗਏ ਕਿੱਥੇ। ਆ ਲਓ ਜੀ, ਆਪਸ ਵਿੱਚ ਇਹ ਉਲਝ ਗਿਆ ਕੰਮ। ਇਹ ਚੱਲ ਇਹ ਕਰਨ ਨਹੀਂ, ਕਰਨ ਨਹੀਂ ਯਾਰ, ਪੰਗਾ ਤਾਂ ਨਹੀਂ ਪਿਆ ਤੁਹਾਡਾ? ਨਹੀਂ, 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 ਨਹੀਂ। ਉਹ ਡਰਾਉਂਦਾ ਮੈਨੂੰ। ਤੇ ਇਹਦਾ ਕਿੱਥੇ, ਇਹਦੇ ਵਾਲਾ ਕਿੱਥੇ ਵਾਲਾ? ਲਾਲ ਵਾਲਾ, ਅੱਛਾ, ਇਹ ਲਾਲ ਪਾਸੇ ਫਿਰਦਾ ਉੱਪਰ ਜਿਹੜਾ, ਉਹ ਲਾਲ ਉੱਪਰ ਵਾਲਾ ਹੈ। ਇਹ ਹੁਣ ਦਿਖਦਾ ਹੀ ਨਹੀਂ ਹੈਗਾ ਯਾਰ, ਮੈਂ ਕਿੱਥੇ ਕਰੇ ਦਿਖਾ। ਹਾਂ, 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 ਆਹ ਫਿਰਦਾ ਲਾਲ ਰੰਗ ਦਾ ਕਰਮਜੀਤ ਦਾ। ਆਹ ਸਾਡੇ ਕਰਨ ਦਾ ਹੋ ਗਿਆ। ਇਹ ਆ ਗਿਆ ਮਹਿਕਪ੍ਰੀਤ। ਪੈ ਗਿਆ, ਕਿਹਨੇ ਪਾਇਆ? ਇਹ ਤੇਰੀ ਹੈ ਨਾ? ਕੱਟ ਗਿਆ ਤੇਰਾ? ਨਾ, ਨਾ। ਗੋਲ ਜੀ ਕਿੱਥੇ ਤੇ ਆ ਗਈ ਤੇਰੀ? ਇਹ ਬਈ। ਨਹੀਂ, ਕਿਸੇ ਦਾ ਨਹੀਂ ਫਸਿਆ ਵਾ ਹਾਲ। ਆਪਸ ਵਿੱਚ ਫ੍ਰੀ 'ਚ ਹੀ ਘੁੰਮਦੇ ਹਾਲ। ਕਿਹਦਾ ਨਹੀਂ ਪਿਆ ਹਾਲ? ਹੁਣ ਫਸਿਆ ਕੁਛ ਗਰਾਰੀ ਜੀ। ਚੱਲ ਕਰਨ ਗਿਆ ਹਨਾ। ਹਾਂ, ਸਾਰ ਦੇਣ ਲੱਗ ਗਿਆ ਸਾਰ ਕਰਮਜੀਤ। ਸਾਰ ਵਿੱਚ ਜਾਉਂਗੇ ਦੋਨੇ ਹੁਣ। ਲੈ, ਇਹ ਚੱਲ ਰਿਹਾ ਜੀ ਉੱਪਰ, ਫਸ ਗਏ ਦੋ ਜਣੇ ਦੀ ਗਰਾਰੀ। ਸਾਰ, ਇਹ ਵੀ ਸਾਰ, ਅੱਛੇ ਗੱਲ ਹੈ। ਅੱਛਾ, ਤੇਰਾ ਤੁਣਕਾ ਚੱਲ ਪਿਆ ਤੇਰਾ। ਕਰਮਜੀਤ ਕਾ ਪੰਗਾ ਲੈ ਲਿਆ ਇਹਨੇ। ਇਹ ਬਈ, ਇਹ ਨਹੀਂ ਹਟਦਾ। ਇਹ ਕਿਹਦਾ ਟੁੱਟੂ, ਕਿਹਦਾ ਟੁੱਟੂ, ਕਿਹਦਾ ਟੁੱਟੂ? ਪੰਗਾ ਪਿਆ ਵਾ ਵੀ ਹੈ। ਉਹ ਸਾਰ ਛੱਡੀ ਵੀ ਉਹਨੇ ਨਾ। ਚੱਲ ਕਰਨ, ਨਹੀਂ। ਹਾਂ, ਨਹੀਂ ਪਿਆ ਬਈ, ਨਹੀਂ ਹਲ।
ਪੈ ਗਿਆ, ਪੈ ਗਿਆ ਪੰਗਾ, ਹੁਣ ਪਿਆ ਪੰਗਾ।
ਨਹੀਂ ਯਾਰ।
ਹੁਣ ਪੈ ਗਿਆ।
ਉਹ ਨਹੀਂ।
ਉਹ ਦੇਖੋ ਪਾਪਾ, ਭੈਣੀ ਤੇ ਗੱਡੇ ਆਏ।
ਉਹ ਆਈ ਜਾਣ ਦੇ ਭੈਣੀ, ਉਹ ਤੂੰ ਆਪਣੇ ਵਾਲੇ ਨੂੰ ਦੇਖ ਜਿਹੜਾ ਤੇਰਾ ਹੈਗਾ ਉੱਧਰ, ਉਹਨੂੰ ਦੇਖ ਤੂੰ। ਫੇਰ ਖਿੱਚ ਲੈ ਫਿਰ ਹੁਣ। ਹੁਣ ਤੇਰੇ ਆ ਇਕੱਠਾ ਕੌਣ ਕਰੂੰਗਾ? ਤੇ ਗੁਲਜ ਨਹੀਂ ਪੈਣੀ ਤੇਰੀ?
ਪਤਾ ਨਹੀਂ।
ਲੈ ਫੇਰ ਹੁਣ ਇਹ ਤਾਂ ਰੋਂਡੀ ਹੈ ਫਿਰ ਹੁਣ।
ਵੀਰੇ ਪਾ ਲਓ।
ਨਿਕਲ ਗਿਆ ਕਹਿੰਦਾ, ਉਹ ਵੀ ਕਹਿੰਦਾ ਨਿਕਲ ਗਿਆ ਕਹਿੰਦਾ ਨਾ, ਪਿਆ ਮੈਂ ਕਹਿੰਦਾ ਪਹਿਲਾਂ। ਕਰਨ ਮੈਨੂੰ ਫੜਨਾ ਪੈਣਾ ਫਿਰ ਤੈਨੂੰ, ਮੈਂ ਦਿਖਾਉਂਦਾ।
ਬਸ, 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 ਪਾਪਾ।
ਮੈਂ ਤਾਂ ਦੱਸਤਾ ਮੈਂ ਤੈਨੂੰ।
ਬਥੇਰੀ ਵਾਰ ਵੱਢ ਹੋਇਆ।
ਆ ਲਓ ਜੀ, ਇੱਧਰ ਕਰਨ ਆਪਣਾ ਮਹਿਕ ਨੇ ਹੋਰ ਮੰਗਵਾ ਲਏ। ਇਹ ਆ ਲੱਗਿਆ ਵਾ ਮੁੰਡਾ ਥੱਲੇ ਰੱਖਣ। ਕਰਨ ਨੂੰ ਮੈਂ ਦਵਾ ਕੇ ਲੈ ਕੇ ਆਇਆ ਤਾਂ ਪਤੰਗ ਘੱਟੋ ਘੱਟ 25 ਸੀ ਕੱਲ੍ਹ।
ਖਤਮ।
ਉਹ ਸਭ ਖਤਮ ਕਰਤੇ। 10 ਪਏ, 10 ਪਏ ਆ ਉੱਥੇ ਕਹਿੰਦਾ ਹਾਲ।
ਪਾ ਲਓ। ਮੇਰੇ ਪਾਉਂਦਾ ਨਹੀਂ।
ਕੋਈ ਗੱਲ ਨਹੀਂ, ਫਿਰ ਰਹਿਣ ਦੇ ਤੂੰ, ਤੈਂ ਧੱਕਾ ਜ਼ਰੂਰੀ ਕਰਨਾ।
ਆਪਾਂ ਨੇ ਤਾਂ ਖਾਣਾ ਹੈ ਜਾਣ ਕੇ।
ਲੈ, ਕਹਿੰਦਾ ਜਾਣ ਕੇ ਲੈ। ਜਦ ਤੱਕ ਕਿ ਪੰਗਾ ਨਾ ਪਵੇ, ਫਿਰ ਸਵਾਦ ਕਾਹਦਾ ਆਉਣਾ? ਲੈ ਜਾ, ਲੈ ਜਾ, ਖਿੱਚ ਕੇ ਲੈ ਜਾ, ਲੈ ਜਾ ਕਰਨ।
ਵੱਢ ਹੋ ਜਾਣਾ।
ਆਪਣੇ ਵਾਲਾ। ਨਹੀਂ ਯਾਰ।
ਰੱਖੋ ਸਾਰ।
ਲੈ। ਨਹੀਂ ਬਣਨੀ ਗੱਲ, ਮੈਂ ਫਿਰ ਇਕੱਠਾ ਕਰਾਂ ਤੇਰਾ ਹੁਣ ਗੁਲਝਣ ਜੀ। ਜਦ ਨਾ ਹਾਂ ਇਕੱਠੀ ਕਰਨੀ ਹੁੰਦੀ ਨਾ, ਜਦ ਖਿੱਚਣੀ ਹੁੰਦੀ ਸਾਰ, ਸਾਈਡ ਸੂਡ ਨੂੰ ਨੱਠੀ ਦਾ ਹੁੰਦਾ ਆਲੇ ਦੁਆਲੇ ਨੂੰ, ਵੀ ਤਾਰ 'ਚ ਗੁਲਝ ਨਾ ਪਵੇ। ਹਾਂ, ਹਾਂ, ਖਿੱਚ ਲਾ ਹੁਣ। ਕਿਹਦੇ ਕਾ ਪਿਆ ਇਹ? ਹੈਂ?
ਉਹ ਵੀਰੇ ਯਾਰ ਪਾਲਾ।
ਪੈ ਤਾਂ ਗਿਆ ਹੁਣ।
ਨਹੀਂ, ਮੇਰੇ ਨਾਲ ਨਹੀਂ ਪਿਆ ਨਾ।
ਹਾਂ।
ਮੈਂ ਕਰਾਂ ਪੈ ਗਿਆ। ਹਾਲੇ ਮੈਂ ਕਿ ਵੀਰੇ ਨਾਲ ਮੈਂ ਫਸਾ ਲਵਾਂ।
ਫਸਿਆ ਵਾ, ਮੈਂ ਇੱਕ ਗੱਲ ਥੋੜ੍ਹਾ ਫਸਿਆ ਉਹਦਾ। ਨਾ ਨਾ, ਕੁਛ ਨਹੀਂ, ਹਾਲੇ ਕੁਛ ਵੀ ਪਤਾ ਲੱਗਦਾ ਯਾਰ।
ਮੈਨੂੰ ਪੈ ਗਈ ਬੁਲਟ, ਬੁਲਟ ਪੈ ਗਈ ਇੱਧਰ ਬੁਲਟ।
ਹੁਣ ਕਿਆ ਦੱਸਾਂ, ਹੁਣ ਮੈਨੂੰ ਜਿਵੇਂ ਇੱਥੇ ਬੰਦ ਕਰਦਾ, ਹੁਣ ਕਰਨ ਗੱਲ ਪਹਿਲਾਂ ਜ਼ੋਰ ਜੱਪਾ ਜਿਹਾ ਪਵਾ ਕੇ ਦੇਖਾਂ ਇਹਦਾ, ਮੈਨੂੰ ਲਾਉਣਾ ਪੈਣਾ ਹੱਥ ਹੁਣ ਕਰਨ।
ਪਾਵਾਂ ਫਿਰ ਕੰਮ।
ਪਾ ਫਿਰ ਹੁਣ ਤਾਂ ਹੀ ਬਣਨੀ ਗੱਲ। ਚੱਕ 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 ਚੱਕ, ਖਿੱਚ ਖਿੱਚ ਖਿੱਚ, ਚੱਲ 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 ਚੱਲ, ਲੈ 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 ਲੈ। ਹੁਣ ਪੈਰਾਂ ਦੇ ਵਿੱਚ ਐਂ ਕਰ ਦੂੰਗਾ ਤੂੰ ਤਾਂ। ਲੈ, ਕਿਹਦੇ ਕਾ ਪੈ ਗਿਆ ਪੰਗਾ ਹੁਣ? ਨਹੀਂ, ਪੈਰਾਂ 'ਚ ਤਾਂ ਉਲਝਾਈ ਜਾਂਦਾ ਤੂੰ ਆਪਣੇ।
ਕਿਸ ਨਾਲ ਪੈ ਗਿਆ? ਲੈ ਮੈਂ ਕਹਿੰਦਾ ਬੰਗਾ।
ਬਣੀ ਨਹੀਂ ਗੱਲ ਹੈ।
ਪੈ ਗਿਆ, ਪੈ ਗਿਆ।
ਨਹੀਂ ਯਾਰ,
ਪੈ ਗਿਆ, ਪੈ ਗਿਆ ਮੇਰੇ ਨਾਲ ਦੋਨਾਂ ਨਾਲ ਫਸ ਗਿਆ।
ਨਹੀਂ। ਕਹਿੰਦਾ ਕਰਮਜੀਤ ਵੀ ਵਿਚਾਲੇ ਕਹਿੰਦਾ ਤਿੰਨੇ ਫਸ ਗਏ, ਕਹਿੰਦਾ ਆਪਸ ਵਿੱਚ ਕੱਲੇ ਕੱਲੇ ਕੋਠੇ 'ਤੇ ਕੱਲਾ ਕੱਲਾ ਲੱਗਿਆ ਵਾ। ਹੁਣ ਤੁਸੀਂ ਸਾਰ ਛੱਡਣ ਲੱਗਿਆ ਵਾ ਕਰਨ?
ਨਾ ਟਕਾ ਕੇ ਰੱਖਿਆ ਆਪਾਂ ਨੇ ਤਾਂ।
ਨਹੀਂ ਯਾਰ,
ਨਿਕਲ ਗਿਆ ਮੈਂ।
ਲੈ ਫੇਰ ਤਾਂ ਰਹਿ ਗਿਆ ਤੇਰਾ ਮਸਲਾ ਨਹੀਂ ਹੁੰਦਾ ਹੱਲ।
ਲੈ ਲਵਾਂ ਆਪਾਂ ਫਿਰ, ਲੈ ਲਵਾਂ ਦੱਸੋ।
ਮੈਨੂੰ ਕਿਆ ਲੈ ਜਾਣਾ ਪਤਾ, ਮੈਂ ਤਾਂ ਹੁਣ ਥੱਲੇ ਨੂੰ ਜਾਣਾ, ਮੈਂ ਉਹ ਉੱਥੇ ਨੂੰ ਜਾਣਾ ਹੁਣ, ਗੁਰੂ ਗੋਬਿੰਦ ਸਿੰਘ ਜੀ ਦਾ ਵਿਆਹ ਜਿੱਥੇ, ਗੁਰੂ ਕੀ ਲਾਹੌਰ। ਤੁਹਾਨੂੰ ਜੀ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ ਗੁਰੂ ਗੋਬਿੰਦ ਸਿੰਘ ਜੀ ਦੇ ਵਿਆਹ ਦੀ ਆ। ਇੱਕ ਗੁਰੂ ਕੀ ਲਾਹੌਰ, ਇੱਕ ਲਾਹੌਰ, ਇਹਦੇ ਵਿੱਚ ਫਰਕ ਹੈਗਾ ਜਿਹੜਾ ਕਾਫੀ ਜ਼ਿਆਦਾ ਹੈਗਾ।
ਅੱਜ ਦਾ
ਲਾਹੌਰ ਹੈਗੀ ਪਾਕਿਸਤਾਨ ਦੇ ਵਿੱਚ ਤੇ ਗੁਰੂ ਕੀ ਲਾਹੌਰ ਹੈ ਜਿਹੜੀ ਇਹ ਅਨੰਦਪੁਰ ਸਾਹਿਬ ਤੋਂ ਥੋੜ੍ਹੇ ਨੇੜੇ ਆ। ਤੇ ਆਹ ਜਿਹੜੇ ਇਹ ਫਸੀ ਕਰਾਰੀ ਨਹੀਂ ਫਸੀ ਕਰਾਰੀ। ਚਲੋ ਦੇਖਦੇ ਹਾਂ ਜੀ ਹੁਣ ਕਿਆ ਬਣਦਾ ਇਹਨਾਂ ਦਾ, ਕਿਆ ਪੋਜੀਸ਼ਨ ਹੈ, ਕਿ ਇਹਦਾ ਮੂੰਹ ਲਟਕਾਉਂਦਾ ਏ। ਉਹ ਹੁਣ ਹੌਲੀ ਹੌਲੀ ਲੱਗੂ ਪਤਾ। ਮੈਂ ਬੰਦ ਕਰਿਆ ਇੱਧਰ। ਮਹਿਕ ਨੇ ਉਡਾਤਾ ਹੈ। ਮਹਿਕ ਨੇ ਉਡਾਇਆ ਕਿ ਨਹੀਂ ਉਡਾਇਆ? ਹੈਂ, ਉਹ ਇਹੀ ਨਹੀਂ ਪਤਾ ਉਹਨਾਂ ਨੂੰ। ਸਾਹਮਣੇ ਵਾਲੇ ਵੀ ਕਹਿੰਦੇ ਸਾਨੂੰ ਆਪ ਨੂੰ ਨਹੀਂ ਪਤਾ ਕਿਹਨੇ ਕਿਹਦਾ ਉਡਾਤਾ, ਕਿੱਥੇ ਫਸਿਆ ਪਤਾ ਹੈ। ਮੈਂ ਕਹਣਾ ਵੀ ਗਿਆ ਚੱਲ।
ਮੇਰੀ ਡੋਰ ਪੈਂਦੀ ਉਹਦੇ ਉੱਪਰ ਫਿਰ ਇਹਦੇ ਆ ਦੇਖੋ, ਇੱਧਰ ਦੇਖੋ।
ਨਹੀਂ ਯਾਰ, ਹਾਂ
ਮੇਰੀ ਡੋਰ ਤੇ ਕੋਈ ਹਿੱਲਦੀ।
ਹਾਂ, ਗਿਰੂਗਾ ਵੀ ਕਰਨ ਮੈਨੂੰ ਲੱਗਦਾ ਜਾ ਕੇ ਝੱਲੀਆਂ ਝੁੱਲੀਆਂ ਹੀ ਆਪਣੇ ਵਾਲਾ ਤਾਂ।
ਉਹਦਾ ਕੱਦਾ ਹੋ ਗਿਆ ਹੁਣ ਉੱਪਰ ਵਾਲੀ ਹਵਾ ਤੇ।
ਚੱਲ ਹੁਣ ਤੂੰ ਆਹ ਤਾਰ ਤਾਂ ਇਕੱਠੀ ਨਹੀਂ ਕਰਨੀ, ਤਾਰ ਕਹਿੰਦਾ ਇਹਨੂੰ ਫਿਰ ਇਹ ਹੋ ਗਈ ਖਰਾਬ। ਤੂੰ ਹੁਣ ਬਾਅਦ ਚ ਇਕੱਠੀ ਨਾ ਇਹਨੂੰ, ਤੂੰ ਉਹਦੇ ਪਰ ਇਕੱਠੀ ਕਰ, ਮੈਂ ਉਹਦੇ ਤੇ ਖਿੱਚੀ ਜਾਂਦਾ। ਲੈ ਦੇਖ ਤਾਂ ਸਹੀ ਕਿਆ ਹਾਲ ਹੈ। ਲਓ ਜੀ ਆਪਾਂ ਪਹੁੰਚ ਗਏ ਜੀ ਰੋਪੜ। ਦੁਕਾਨਾਂ ਉੱਦਾਂ ਬੰਦ ਹੈ ਜੀ। ਆਉਂਦੇ ਹੋਏ ਸਾਡੇ ਗਲ ਦੇ ਵਿੱਚ ਦੋ ਜਗ੍ਹਾ ਜਿਹੜੀ ਡੋਰ ਆ ਫਸਣ ਦੀ ਕੋਸ਼ਿਸ਼ ਵਿੱਚ ਸੀਗੀ ਪੂਰੀ ਦੀ ਪੂਰੀ, ਪੂਰੇ ਬਚਾਓ ਵਿੱਚ ਸ਼ਹਿਰਾਂ ਵਿੱਚ ਨੂੰ ਨਿਕਲੋ। ਚੱਲ ਹੁਣ ਅਸੀਂ ਇੱਥੇ ਤਾਂ ਕਰ ਲਿਆ, ਇੱਥੇ ਤਾਰਾਂ ਤੂਰਾਂ 'ਚ ਉੱਪਰ ਫਸੀਆਂ ਜਾਂਦੀਆਂ ਹਨਾ, ਤਾਂ ਕਰਕੇ ਉਹ ਅਸੀਂ ਫ੍ਰੀ ਮਾਈਂਡਡ ਜੇ ਘੁੰਮ ਰਹੇ ਹਾਂ। ਤੇ ਚਾਰੇ ਪਾਸੇ ਡੈਕ ਲੱਗੇ ਹੋਏ ਆ, ਬਸੰਤ ਪੰਚਮੀ ਮਨਾਈ ਜਾ ਰਹੀ ਆ, ਪਤੰਗ ਉਡਾਏ ਜਾ ਰਹੇ ਪੂਰੇ। ਤੇ ਇੱਧਰ ਦਿਖਾਉਂਦਾ, ਜੇ ਮੈਂ ਤੁਹਾਨੂੰ ਉੱਪਰ ਦਿਖਾਵਾਂ ਤਾਂ ਉੱਪਰ ਬਾਈ ਮੇਰੇ ਕੈਮਰੇ 'ਚ ਐਡੀ ਜਾਨ ਨਹੀਂ ਹੈਗੀ ਵੀ ਮੈਂ ਤੁਹਾਨੂੰ ਦੂਰ ਤੱਕ ਦਿਖਾ ਦੇਵਾਂ, ਪਰ ਆਸਮਾਨ ਤੁਹਾਨੂੰ ਨੀਲਾ ਜ਼ਰੂਰ ਦਿਖਦਾ ਜੀ।
ਮਤਲਬ ਇਹ ਮੰਨ ਕੇ ਚੱਲੋ ਜਿਹੜੇ ਪਿੰਡਾਂ ਵਾਲੇ ਆ, ਪਿੰਡਾਂ ਵਾਲੇ ਤਾਂ ਜਾਣਦੇ ਹੋਣਗੇ ਵੀ ਜਿਵੇਂ ਅਸਮਾਨ।
ਆ ਹੈਗੇ ਨਾ ਪਿੰਡਾਂ ਵਾਲੇ, ਪਿੰਡਾਂ ਵਿੱਚ ਕੁਝ ਹੋਰ ਹਿਸਾਬ ਕਿਤਾਬ, ਉੱਥੇ ਖੁੱਲਾ ਏਰੀਆ, ਇੱਥੇ ਕਰਾਊਡ ਜ਼ਿਆਦਾ ਹੋਣ ਕਰਕੇ ਜਾਂ ਤਾਂ ਮਕਾਨਾਂ ਪਰ ਰਹਿ ਜੂਗੀ ਉੱਪਰ ਡੋਰਾਂ, ਹਨਾ, ਜਾਂ ਉੜ ਕੇ ਕੋਈ ਪਤੰਗ ਜਿਹੜਾ ਮੇਨ ਰੋਡ ਪਰ ਨੂੰ ਜਿੱਥੇ ਮੋਟਰਸਾਈਕਲ ਵਾਲਾ ਨਿਕਲਦਾ ਉੱਥੇ ਪੰਗੇ ਹੋ ਸਕਦੇ ਆ,
ਮੈਂ ਤਾਂ ਉਹਦਾ ਹਾਂ ਨਹੀਂ, ਮੈਂ ਤਾਂ ਉਦਾਹਰਨ ਹੋਰ ਦੇਣਾ ਤਾਂ ਵੀ ਅਸਮਾਨ ਦੇ ਵੀ ਪਤੰਗ ਇਦਾਂ ਏ ਜਿਵੇਂ ਹੱਡਾ ਰੋਡ ਦੇ ਉੱਪਰ ਪਹਿਲਾਂ ਕਿਸੇ ਟਾਈਮ ਇੱਲਾਂ ਆਉਂਦੀਆਂ ਦੀਆਂ
ਹਨਾ। ਹਾਂ, ਜਿਹੜਾ ਹੱਡਾ ਰੂੜੀ ਤੇ ਪਹਿਲਾਂ ਇੱਲਾਂ ਹੋਇਆ ਕਰਦੀਆਂ ਤੀਆਂ ਵੀ ਉਹ ਰੋਪੜ ਵਿੱਚ ਉੱਕਣਾ ਪਤੰਗ ਉੱਡ ਰਹੇ ਨੇ।
ਵੀ ਹੁਣ ਰੋਪੜ ਦੇ ਵਿੱਚ। ਹਾਂ
ਪਰ ਇਹ ਤੈਨੂੰ ਪਤੰਗ ਦੀ ਕੋਈ ਰੀਤ ਕਿੱਥੋਂ ਚੱਲੀ ਹੈ, ਕੁਛ ਤੈਨੂੰ ਹੈ ਸੌਦਾਗਰ ਸਿਆਂ ਪਤਾ ਕੁਛ?
ਭਾਈ, ਮੈਨੂੰ ਕੋਈ ਨਹੀਂ ਨੌਲੇਜ ਇਹਦੇ ਬਾਰੇ।
ਕੋਈ ਨੌਲੇਜ ਨਹੀਂ। ਇਸ ਮੁੱਦੇ ਤੇ ਵੀ ਆਪਾਂ ਪੋਜ਼ਿਟਿਵ ਟਾਕ ਦੇ ਉੱਪਰ ਜ਼ਰੂਰ ਜ਼ਿਕਰ ਕਰਾਂਗੇ, ਕੋਈ ਬਣਾ ਕੇ ਪਲਾਨ।
ਹਾਂ,
ਬਈ ਕਹਿੰਦੇ ਵੀ ਕਿਸੇ ਟਾਈਮ ਜਦੋਂ ਅੰਗਰੇਜ਼ਾਂ ਨੇ ਕੋਈ ਮੈਸੇਜ ਦੇਣਾ ਹੁੰਦਾ ਸੀ, ਮਹਾਰਾਜ ਦੇਵਤਿਓ ਕੀ ਹਾਲ ਚਾਲ ਹੈ ਜੀ?
ਬਹੁਤ ਵਧੀਆ ਜੀ, ਬਹੁਤ ਵਧੀਆ। ਹੈਲੋ ਬੁਲਾਓ। ਹੋਰ ਠੀਕ ਹੈ ਜੀ?
ਕਿਰਪਾ ਬਾਬੇ ਨਾਨਕ ਦੀ, ਚੜ੍ਹਦੀ ਕਲਾ।
ਬਸੰਤ ਆ ਗਈ ਤੇ
ਹਾਂਜੀ, ਸਾਰਿਆਂ ਨੂੰ ਤੁਸੀਂ ਕੀ ਸੁਨੇਹਾ ਦੇਣਾ ਚਾਹੁੰਦੇ ਜੀ?
ਮੈਂ ਤਾਂ ਸੁਨੇਹਾ ਹੀ ਦੇਣਾ ਚਾਹੁੰਦਾ ਵੀ ਬਸੰਤ ਆਈ ਹੈ, ਉਹਦਾ ਮਾਣ ਤੁਹਾਨੂੰ ਮੰਨਣਾ ਚਾਹੀਦਾ ਹੈ। ਇਹ ਬੰਦਾ ਅੱਗੇ ਬੈਠਾ, ਇਹਦੇ ਗਰਦਨ ਵੱਢ ਹੋਵੇ, ਅਸੀਂ ਇਹਦੀ ਖਬਰ ਲੈਣ ਜਾਈਏ, ਸਾਨੂੰ ਚਾਅ ਹੋਵੇ ਮਾੜਾ ਮੋਟਾ।
ਹਾਂ
ਇਹਦੇ ਵਾਸਤੇ ਆਹ ਫਲ ਫਰੂਟ ਆ ਵਿਚਾਰੇ, ਇਹ ਵੀ ਤਾਂ ਐਂ ਜਾਂਦੇ ਕਿਹੜੇ ਊਂ।
ਬਾਈ ਜੀ, ਬਹੁਤ ਦੁਨੀਆ ਦੇਖਦੀ ਹੈ, ਚਾਅ ਕਾਹਦਾ ਹੋਵੇ, ਇਹਨੂੰ ਮਿਲਣ ਜਾਣ ਦਾ ਚਾਅ ਹੋਵੇ ਯਾਰ, ਨਹੀਂ ਯਾਰ ਇਹ ਨਹੀਂ ਕਿਸੇ ਦਾ ਗਲ ਵੱਢੇ ਨਾ ਹੋਵੇ ਯਾਰ।
ਇਹ ਮੈਨੂੰ ਐ ਵੀ
ਸੌਦਾਗਰ ਕਿਹੇ ਜਿਹੇ ਯਾਰ ਦੋਸਤ ਪਾਲੇ ਆ ਤਾਂ
ਐਦਾਂ ਦੇ ਦੋਸਤ ਆ ਜਿਹੜੇ ਰੱਬ ਦੁਸ਼ਮਣ ਨੂੰ ਵੀ ਨਾ ਦਵੇ ਫਿਰ।
ਇਹ ਤੁਝਾ
ਦੁਸ਼ਮਣਾਂ ਨੂੰ ਦਵੇ ਜਿਹੜੇ ਖੈਰ ਮੰਗੇ। ਦੇਖੋ, ਮੈਂ ਭਲਾ ਮੰਗ ਰਿਹਾ ਡਾਕਟਰਾਂ ਦਾ, ਮੈਂ ਭਲਾ ਮੰਗ ਰਿਹਾ ਮੈਡੀਕਲ ਸਟੋਰਾਂ ਦਾ, ਹੈ ਜੀ, ਮੈਂ ਭਲਾ ਮੰਗ ਰਿਹਾ ਪੱਟੀਆਂ ਕਰਨ ਵਾਲਿਆਂ ਦਾ, ਕੰਪਾਊਂਡਰਾਂ ਦਾ, ਜਿਹੜੇ ਕੱਚੀਆਂ ਨੌਕਰੀਆਂ ਤੇ ਹੈ, ਨਰਸਾਂ ਦਾ, ਹੈ ਜੀ, ਤੇ ਆਹ ਫਲ ਫਰੂਟਾਂ ਵਾਲਿਆਂ ਦਾ, ਹੈ ਜੀ, ਗਲੂਕੋਸ ਦੀ ਜਿਹੜੇ ਆਹ ਬੋਤਲਾਂ ਬੋਤਲਾਂ ਨਾ, ਤੇ ਇਹਨਾਂ ਤੇ ਦੇਖੋ ਮੈਂ ਕਿੰਨੇ ਬੰਦੇ ਦਾ ਫਾਇਦਾ ਸੋਚ ਰਿਹਾ।
ਡਾਕਟਰਾਂ ਦਾ, ਹਾਂ ਹਾਂ, ਅੱਛਾ, ਹਾਂ ਹਾਂ, ਅੱਛਾ, ਵੀ ਜੇ ਇਹਦੇ ਸੱਟ ਲੱਗੂ ਤਾਂ ਉਹਨਾਂ ਦਾ ਰੁਜ਼ਗਾਰ ਚੱਲੂ ਹੈ।
ਹਾਂ, ਜਿਹੜੇ ਬੇਲਾ
ਉਹਨਾਂ ਦਾ ਘਰ ਤਾਂ ਚੱਲਣਾ ਨਾ।
ਬੱਲੇ ਬੱਲੇ, ਬੜੀ ਤਕੜੀ ਥਿੰਕਿੰਗ
ਜਿਹੜੇ ਬੇਲਾ ਚੌਂਕ 'ਚ
ਦੇਖੋ, ਗੱਲ ਇਹ ਹੈ,
ਹੈ ਤੇਰੀ।
ਜਿਹੜੇ ਬੇਲਾ ਚੌਂਕ 'ਚ ਉਹਦੇ ਵਾਲੇ ਬੈਠੇ ਆ ਕੋਕੋਨਟ ਪਾਣੀ ਵਾਲੇ,
ਕੋਕੋਨਟ ਪਾਣੀ ਵਾਲੇ, ਡਾਕਟਰ
ਹਾਂ
ਉਹਨਾਂ ਦੇ ਵੀ ਫਾਇਦਾ।
ਸਲਾਹ ਦਊਗਾ ਵੀ ਇਹਨੂੰ ਨਾਰੀਅਲ ਪਾਣੀ ਪਿਲਾਓ, ਤਾਂ ਉਹ ਯਾਰ ਅੱਗੇ
ਵੀ ਤਾਂ ਹਨਾ ਮੈਡੀਕਲ ਸਟੋਰ ਵਾਲੇ ਤੇ ਦਵਾਈ ਲੈਣੀ ਆ, ਉਹਨਾਂ ਤੇ ਸਟਿਚਿੰਗ ਵਾਸਤੇ ਉਹ ਲੈਣੇ ਆ ਨਾ ਧਾਗੇ ਧੁੱਗੇ ਜੇ।
ਦੇਖੋ ਕਿੰਨਾ ਇੱਕ ਬੰਦੇ ਦੇ ਪੱਟੜ ਹੋਣ ਨਾਲ ਕਿੰਨਾ ਰੁਜ਼ਗਾਰ ਚੱਲਣਾ।
ਬੱਲੇ ਬੱਲੇ, ਲੈ ਭਾਈ ਗੱਲ ਸੁਣ ਲਾ, ਜੇ ਰਸਤੇ 'ਚ ਕੁਝ ਹੋ ਗਿਆ ਤੈਨੂੰ ਮੈਂ ਦੱਸਾਂ, ਇਹਨੂੰ ਪੱਕਾ ਢਾਉਣਾ ਘਰ ਆ ਕੇ, ਤੈਨੂੰ ਦੱਸ ਦਵਾਂ ਮੈਂ।
ਬਾਈ ਗੱਲ ਸਹੀ ਆ। ਇਹਨੇ ਧਾਗਾ ਮਿਲਣ ਦਾ ਵੀ ਫਾਇਦਾ ਕਰਿਆ, ਇਹਨੇ
ਇਹਦੀ ਜ਼ਬਾਨ ਆ ਨਾ ਜਿਹੜੀ ਬਿੱਲੀਆਂ ਅੱਖਾਂ ਵਾਲੇ ਦੀ, ਬਹੁਤ ਛੇਤੀ ਪੂਰੀ ਹੁੰਦੀ ਹੈ।
ਦੇਖੋ, ਹਾਂ,
ਧਾਗਾ ਮਿਲਣ ਦਾ ਵੀ ਫਾਇਦਾ ਕਰਿਆ ਕਿ ਕਦੇ ਧਾਗਾ ਆਉਣਾ, ਮੇਰੇ ਟਾਂਕੇ ਵੀ ਲੱਗਣੇ ਆ।
ਹੋਰ ਗੱਲ ਹੈ ਜੀ, ਜਦ ਇਹਦੇ ਇਸ ਤਰ੍ਹਾਂ ਗਲ 'ਚ ਤਾਂ ਡੋਰ ਫਸਣੀ ਹੈ, ਇਹਦਾ ਮੋਟਰਸਾਈਕਲ ਵੀ ਮਾੜਾ ਮੋਟਾ ਹੈਡਲਾਈਟ ਟੁੱਟੂਗੀ, ਹੈ ਜੀ, ਮਗਰਾੜ ਮਗਰੂੜ ਟੁੱਟੂਗਾ, ਉਹਨਾਂ ਨੂੰ ਵੀ ਦੇਖੋ ਕਿੰਨਾ ਫਾਇਦਾ ਹੋਣਾ ਹੈ।
ਹਾਂ ਹਾਂ,
ਜੀ, ਦੇਖੋ ਕਿੱਥੇ ਤੱਕ ਗੱਲ ਪਹੁੰਚਣੀ ਹੈ, ਤੁਸੀਂ ਇਹ ਦੇਖੋ।
ਵੀ ਮਤਲਬ ਇਹ ਪਤੰਗ ਉਡਾਉਣੇ ਚਾਹੀਦੇ ਤੇਰੇ ਕਹਿਣ ਦਾ।
ਪਤੰਗ ਵੱਧ ਤੋਂ ਵੱਧ ਪਤੰਗ ਉਡਾਓ। ਮੈਂ ਤਾਂ ਕਹਿੰਦਾ ਵੀ ਨਿਆਣਿਆਂ ਨੂੰ ਘੱਟੋ ਘੱਟ 3 ਮਹੀਨੇ ਪਤੰਗ ਉਡਾਉਣੇ ਚਾਹੀਦੇ ਆ।
ਹਲੋ ਜੀ, ਵੀ ਪੜ੍ਹਾਈ ਪੜੂਈ ਪੂਰੀ ਛੱਡ ਕੇ ਪਤੰਗਾਂ ਦੇ ਉੱਪਰ ਹੋ ਜਾਓ
ਹਾਂ, ਜੇ ਨਿਆਣੇ ਦੇਖੋ ਪਤੰਗ ਉਡਾਉਂਗੇ ਤਾਂ ਉਹਨਾਂ ਦੇ ਮਨ 'ਚ ਉੱਡਣ ਦੇ ਖਿਆਲ ਆਉਂਗੇ, ਤਾਂ ਕੋਈ APJ Abdul Kalam ਪੈਦਾ ਹੋਊਗਾ।
ਤਾਂ ਅਬਦੁਲ ਕਲਾਮ ਪੈਦਾ ਹੋਊਗਾ।
ਲੈ ਸਾਡੇ ਬੱਚੇ ਮੋਬਾਈਲਾਂ ਭੁੱਲ ਗਏ ਜੀ, ਸਾਡੇ ਬੱਚੇ ਪਤੰਗ ਉਡਾਉਣੇ ਭੁੱਲ ਗਏ। ਪਬਜੀ ਕਰਨ ਲਾਤੇ ਸਾਡੇ ਬੱਚੇ।
ਉਹ ਮੋਬਾਈਲਾਂ ਦੇ ਵਿੱਚ ਪਬਜੀ ਉਡਾਈ ਜਾਂਦੇ ਆ।
ਦੇਖੋ ਗੱਲ ਇਹ ਹੈ ਨਾ, ਅਸਰ ਪੈਂਦਾ ਨਾ, ਪਬਜੀ ਖੇਡਦੇ ਬੱਚੇ, ਉਹੀ ਅਸਰ ਹੋ ਗਿਆ, ਗੈਂਗਸਟਰ ਡਿਵੈਲਪ ਹੋ ਗਿਆ।
ਹਾਂ ਹਾਂ
ਗਾਣਿਆਂ 'ਚ ਪਬਜੀ ਆ ਗਈ, ਗਾਣਿਆਂ 'ਚ ਬੰਦੂਕਾਂ ਆ ਗਈਆਂ, ਹਨਾ, ਅਸਲੇ ਦੇ ਵੱਧ ਨਾਮਜ਼ਦ ਹੋ ਗਏ।
ਹਾਂ।
ਜੇ ਬੱਚੇ ਪਤੰਗ ਉਡਾਉਣਗੇ 3-3 ਮਹੀਨੇ ਤਾਂ ਉਹਨਾਂ ਗੱਲਾਂ ਦਾ ਬੱਚਿਆਂ ਦੇ ਅੰਦਰ ਜ਼ਿਆਦਾ ਅਸਰ ਪਊਗਾ ਪਤੰਗ ਵਾਂਗ ਉੱਡਣ ਦਾ।
ਦੇਖੋ ਜੀ, ਗੱਲ ਏਦਾਂ ਵੀ ਦੇਖੋ, ਹੌਲੀ ਹੌਲੀ ਨੇ ਲਾਈਨ ਪਰ ਆ ਕੇ ਤੁਹਾਨੂੰ ਸਿੱਖਿਆ ਦੇ ਜਾਣੀ ਹੈ।
ਹਾਂ,
ਸਟਾਰਟਿੰਗ ਇਹਦੀ ਹੋਰ ਪਾਸੇ ਨੂੰ ਹੁੰਦੀ ਹੈ, ਪਰ ਐਂਡ ਵਿੱਚ ਐ ਨਿਚੋੜ ਇਹੋ ਜਿਹਾ ਕੱਢਦਾ, ਤੁਸੀਂ ਕਹਿਣਾ ਬੰਦਾ ਬਹੁਤ ਵਧੀਆ, ਬੰਦਾ ਹੈ ਹੀ ਬਹੁਤ ਵਧੀਆ ਏ।
ਮੈਂ ਤਾਂ ਕਹਿੰਦਾ ਵੀ ਬੱਚਿਆਂ ਨੂੰ ਉੱਡਣ ਦੇ ਖਿਆਲ ਆ ਜਿਹੜੇ ਪਹਿਲਾਂ ਬਚਪਨ 'ਚ ਪਤੰਗ ਤੋਂ ਹੁੰਦੇ ਆ।
ਹਾਂ, ਉਹ ਪਤੰਗਾਂ ਤੋਂ ਮਿਲਣੇ ਚਾਹੀਦੇ।
ਹੈ ਜੀ, ਬੱਚੇ ਹੁਣ ਸ਼ਕਤੀਮਾਨ ਦੇਖੋ, ਕੋਈ ਸ਼ਕਤੀਮਾਨ ਪਹਿਲਾਂ ਕਿੰਨਾ ਹਿੱਟ ਹੋਇਆ ਤਾ, ਹੁਣ ਬੱਚੇ ਸ਼ਕਤੀਮਾਨ ਬਣਨ, ਕੋਠੇ ਤੇ ਘੁੰਮ ਕੇ ਗਿਰਨ।
ਹਾਂ
ਹੈ ਜੀ, ਦੇਖੋ ਕਿੰਨਾ ਕਿੰਨਾ ਵਧੀਆ ਮਾਹੌਲ ਬਣਦਾ।
ਜੀ, ਇਹ ਗੱਲ ਤੁਹਾਡੀ 16 ਆਨੇ ਆ।
ਤੁਸੀਂ ਇਹ ਦੇਖੋ। ਹਾਂ,
ਤੇ ਅੱਜ ਫਿਰ ਤੁਸੀਂ ਉਰੇ ਵੇਟ ਕਰ ਰਹੇ ਹੋ ਵੀ ਤੁਹਾਡੇ ਕੋਈ ਪਤੰਗ ਦੀ ਤਾਰ ਫਸੇ ਆ ਕੇ ਵੀ ਅਸੀਂ ਫਿਰ ਤੁਹਾਡਾ ਹਾਲ ਚਾਲ ਪੁੱਛਣ ਆਈਏ।
ਨਹੀਂ ਮੈਂ ਤਾਂ ਜੀ
ਹੈ ਅਸੀਂ ਐਡਵਾਂਸ 'ਚ ਹੀ ਆ ਕੇ, ਸਾਨੂੰ ਜਿਹੜੇ ਹਾਲਾਤ ਲੱਗਦੇ ਵੀ ਜਿੱਕਣਾ ਤੂੰ ਘੁੰਮ ਰਿਹਾ, ਵੀ ਸਾਨੂੰ ਖਬਰ ਤਾਂ ਫੌਜੀ ਦੀ ਜਾਣਾ ਪੈਣਾ ਹੀ ਹੈ।
ਅੱਛਾ, ਡੋਰ ਫਸੇ ਨਾ ਚਾਹੇ ਉਹੀ ਕਿਸੇ ਨੇ ਫਸਾਏ ਤੇ ਡੋਰ ਹੈ ਬਾਅਦ ਓ ਹੋ ਹੋ ਹੋ।
ਓਕੇ ਹੀ ਹੋਇਆ ਯਾਰ ਮੈਂ।
ਦੇਖੋ ਗੱਲ ਇਹ ਆ, ਸਾਡੇ ਘਰ ਦੇ ਲਾਗ ਗਰਾਊਂਡ ਇੱਕ ਬਹੁਤ ਵੱਡਾ, ਉਹਨੂੰ ਪੂਰੇ ਤਰ੍ਹਾਂ ਤਰੀਕੇ ਨਾਲ ਤਾਲਾ ਲਾਇਆ ਹੋਇਆ ਵੀ ਬੱਚੇ ਇਹਦੇ ਜਾ ਕੇ ਪਤੰਗ ਨਾ ਉਡਾ ਸਕਣ।
ਹਾਂਜੀ, ਬਾਏ ਰੀਜਨ
ਜੇ ਬੱਚੇ ਗਰਾਊਂਡ 'ਚ, ਹਾਂ, ਕੋਠੇ 'ਤੇ ਚੜ੍ਹਨ, ਕੋਠੇ ਪਰ ਚੜੂਗੇ ਬੱਚੇ, ਕੋਈ ਕੋਠੇ ਤੋਂ ਗਿਰੂਗਾ।
ਵੀ ਕੋਠਿਆਂ ਪਰ ਚੜ੍ਹਨ ਹੈ, ਰੋਂਗ ਹੈ, ਇਹ ਚੀਜ਼ਾਂ ਹੈਗੀਆਂ।
ਇਹ ਚੀਜ਼ਾਂ ਜਿਹੜੀਆਂ ਪਬਲਿਕਲ ਪਲੇਸ ਹੈਗੀ, ਉਹਨਾਂ ਨੂੰ ਇਹੋ ਜਿਹੇ ਦਿਨਾਂ ਵਾਸਤੇ ਓਪਨ ਕਰ ਦੇਣਾ ਚਾਹੀਦਾ।
ਹਾਂ ਹਾਂ, ਬਾਕੀ ਜਿਹੜੀ ਚਾਈਨਾ ਡੋਰ ਵਾਲੀ ਗੱਲ ਆ, ਉਹ ਤੇ ਤਾਂ ਤੁਸੀਂ ਵੀ ਵਿਰੋਧ ਕਰਦੇ ਆ,
ਨਹੀਂ, ਚਾਈਨਾ ਡੋਰ ਤਾਂ ਦੇਖੋ ਗੱਲ ਇਹ ਹੈ ਜੀ, ਚਾਈਨਾ ਡੋਰ ਪਹਿਲੀ ਗੱਲ ਤਾਂ ਸਪਲਾਈ ਜਿੱਥੇ ਤੇ ਹੁੰਦੀ ਪਹਿਲਾਂ ਤਾਂ ਉਹ ਬੈਨ, ਉਹ ਫੜਿਓ।
ਉਹ ਫੜਨੇ ਚਾਹੀਦੇ ਨੇ। ਹਾਂ
ਉਸ ਤੋਂ ਬਾਅਦ ਅਸੀਂ ਤਾਂ ਹਾਸੇ ਮਜ਼ਾਕ ਦੇ ਵਿੱਚ ਗੱਲਾਂ ਗੱਲਾਂ 'ਚ ਬੜੇ ਵਧੀਆ ਸੁਨੇਹਾ ਦੇ ਜਾਂਦੇ ਆ।
ਹਾਂ
ਚਾਈਨਾ ਡੋਰ ਬਿਲਕੁਲ ਹੀ ਬੈਨ ਹੋਣੀ ਚਾਹੀਦੀ ਜੀ। ਹੈ ਜੀ, ਤੇ ਚਾਈਨਾ ਡੋਰ ਆ ਜਿਹੜੀ, ਚਾਈਨਾ ਡੋਰ ਇਸ ਤਰੀਕੇ ਨਾਲ ਬੈਨ ਹੋ ਜੇ ਜਿੱਦਾਂ ਕੋਈ ਚਿੱਟਾ ਫੜਦੇ, ਚਿੱਟੇ ਵਾਲੇ ਤੇ ਐਸਾ ਕੇਸ ਪਾਉਂਦੇ ਵੀ ਉਹ ਜ਼ਮਾਨਤਾਂ ਹੀ ਨਹੀਂ ਹੁੰਦੀਆਂ।
ਹੂੰ ਹਾਂਜੀ
ਚਾਈਨਾ ਡੋਰ ਵਾਲੇ ਦੀ ਵੀ ਕੋਈ ਇਹੋ ਜਿਹੀ ਬੰਦਾ ਪਾਵੇ ਤਾਂ ਕਿ ਬੰਦਾ ਅੰਜਾਮ ਤੋਂ ਡਰੇ।
ਹਾਂ।
ਜਦੋਂ ਬੰਦਾ ਅੰਜਾਮ ਤੋਂ ਡਰਦਾ ਨਾ, ਫਿਰ ਬੰਦਾ ਸਹੀ ਰਾਹ ਤੇ ਤੁਰਨ ਦੀ ਕੋਸ਼ਿਸ਼ ਜ਼ਰੂਰ ਕਰਦਾ।
ਬਾਕੀ ਤਿਉਹਾਰ ਬਣਿਆ ਵਾ। ਮੈਂ ਇੱਕ ਫੌਜੀ ਵੀਰ ਜੀ, ਮੈਂ ਗੱਲ ਕਰ ਰਿਹਾ ਸੀ ਸੁਦਾਗਰ ਵੀਰ ਨਾਲ ਵੀ ਇਹ ਪਤੰਗ ਵਾਲੀ ਰੀਤ ਚੱਲੀ ਕਿੱਥੋਂ ਆ, ਕੁਛ ਹੈ ਆਈਡੀਆ ਤੁਹਾਨੂੰ?
ਨਹੀਂ, ਇਹਦੇ ਬਾਰੇ ਤਾਂ ਪ੍ਰੋਪਰ ਇਤਿਹਾਸ ਪਤਾ ਨਹੀਂ, ਇਹਦੀ ਖੋਜ ਬਣਦੀ ਹੈ ਬੜਾ।
ਇਹ ਆਪਾਂ ਖੋਜ ਕਰਨੀ ਹੈ ਜੀ। ਇਹ ਖੋਜ ਕਰਕੇ ਆਪਾਂ ਜਿਹੜਾ ਆਪਾਂ ਚੈਨਲ ਪੋਜ਼ਿਟਿਵ ਟਾਕ ਸ਼ੁਰੂ ਕੀਤਾ ਏ, ਇਹ ਫਿਰ ਵੈਸੇ ਵੀਡੀਓ ਤਾਂ ਇਹ ਆਪਣੇ ਦੂਸਰੇ ਚੈਨਲ ਤੇ ਪੈਣੀ ਹੈ ਪੋਜ਼ਿਟਿਵ ਟਾਕ ਤੇ, ਇਹਦੇ ਬਾਰੇ ਵਿਚਾਰ ਚਰਚਾ ਕਰਾਂਗੇ। ਮਾੜਾ ਜਿਹਾ ਖੋਜ ਕਰਿਓ ਤੁਸੀਂ ਵੀ, ਵੀ ਕਿੱਥੋਂ ਕਿਉਂ ਚੜਾਉਣ ਲੱਗੇ ਆ ਤੇ ਕਿਆ ਰੀਜਨ ਸੀਗਾ ਇਹ। ਜਿੰਨਾ ਕਿ ਮੈਨੂੰ ਪਤਾ, ਕਿਸੇ ਟਾਈਮ ਅੰਗਰੇਜ਼ਾਂ ਨੇ ਕੋਈ ਮੈਸੇਜ ਦੇਣ ਵਾਸਤੇ ਚੜਾਏ ਸੀਗੇ ਇਹ ਅੰਗਰੇਜ਼ਾਂ ਦੇ ਟਾਈਮ, ਪਰ ਜੇ ਉਹਨਾਂ ਤੋਂ ਪਹਿਲਾਂ ਵੀ ਉਡਾਉਂਦੇ ਆ ਪਤੰਗ ਤਾਂ ਮੈਨੂੰ ਪਤਾ ਨਹੀਂ ਹੈਗਾ ਇਹ ਗੱਲ ਦਾ।
ਦੇਖੋ, ਇਹਦੇ ਬਾਰੇ ਆਪਾਂ ਖੋਜ ਜੇ ਕੁਛ ਟਿੱਪਣੀ ਤਾਂ ਨਹੀਂ ਕਰ ਸਕਦੇ, ਪਰ ਜੇ ਅੰਗਰੇਜ਼ਾਂ ਨੇ ਪਤੰਗ ਮੈਸੇਜ ਦੇਣ ਨੂੰ ਚੜ੍ਹਾਏ ਤੇ ਤਾਂ ਹੁਣ ਜਿੱਕਣਾ ਅੰਮ੍ਰਿਤਸਰ ਦੇ ਵਿੱਚ ਗੁੱਡਾ ਕਹਿੰਦੇ ਆ।
ਹਾਂ ਮਾੜੀ ਜੀ ਹਾਂ, ਜਦੋਂ ਆਪਾਂ ਜਾਣਕਾਰੀ ਇਕੱਠੀ ਕਰਕੇ। ਹਾਂ ਹਾਂ, ਗੁੱਡਾ ਕਹਿੰਦੇ ਆ।
ਗੁੱਡਾ ਕਹਿੰਦੇ ਆ।
ਹਾਂ।
ਗੁੱਡੀ।
ਹਾਂ, ਬਿਲਕੁਲ।
ਹੁਣ ਆਪਣੇ ਇੱਧਰ ਪਤੰਗ ਕਹਿ ਦਿੰਦੇ ਆ, ਕਿਤੇ ਲੋਹੜੀ ਨੂੰ ਚੜ੍ਹਦੇ ਆ, ਲੁਧਿਆਣੇ 'ਚ ਲੋਹੜੀ ਨੂੰ ਹੁੰਦਾ।
ਬਾਕੀ ਇਹ ਵੀ ਗੱਲ ਹੁੰਦੀ ਆ।
ਤੇ ਇਹਦਾ ਵੀ ਕਿਤੇ ਹੋ ਸਕਦਾ ਬਸੰਤ ਨਾਲ ਵੀ ਏਰੀਏ ਦੇ ਹਿਸਾਬ ਨਾਲ ਕੋਈ ਆਪਣਾ ਪਿਛੋਕੜ ਕਿਤੇ ਨਾ ਕਿਤੇ ਜੁੜਿਆ ਹੋ ਸਕਦਾ। ਕਿਉਂਕਿ ਜੇ ਬਸੰਤ ਨਾਲ ਇਹ ਜਿੱਕਣਾ ਦੀਵਾਲੀ ਹੈ, ਦੀਵਾਲੀ ਤਾਂ ਚਾਹੇ ਲੁਧਿਆਣੇ ਦੀ, ਅੰਮ੍ਰਿਤਸਰ ਦੀ, ਉਹ ਸਾਰੇ ਇੱਕੋ ਦਿਨ ਮਨਾਉਂਦੇ ਆ।
ਹੋ ਸਕਦੀ ਗੱਲ ਹੈ ਨਾ ਕੋਈ। ਜੀ ਬਿਲਕੁਲ, ਤੁਹਾਡੀ ਗੱਲ ਸਹੀ।
ਪਰ ਪਤੰਗਾਂ ਦਾ ਜਿਹੜਾ ਤਿਉਹਾਰ ਹੈ, ਇਹ ਅਲੱਗ-ਅਲੱਗ ਤਰੀਕਿਆਂ ਨਾਲ ਮਨਾਇਆ ਜਾਂਦਾ ਹੈ। ਕਿਤੇ ਲੋਹੜੀ ਨੂੰ ਮਨਾਇਆ ਜਾਂਦਾ ਹੈ, ਕਿਤੇ ਬਸੰਤ ਪੰਚਮੀ ਵਾਲੇ ਦਿਨ ਮਨਾਇਆ ਜਾਂਦਾ ਹੈ।
ਹਾਂ, ਇਹ ਵੀ ਗੱਲ ਹੈਗੀ ਆ।
ਤਾਂ ਬਾਕੀ ਤਾਂ ਸਦਾ ਦੀਵਾਲੀ ਸਾਧ ਦੀ ਚੱਤੋ ਪੈਰ ਬਸੰਤ, ਉਹ ਗੱਲ ਹੈ ਜੀ।
ਜਦੋਂ ਜੀ ਕਰਦਾ ਆਪਣਾ ਕੰਮ ਕਰ ਲਓ, ਆਪਾਂ ਨੂੰ ਆਜ਼ਾਦੀ ਦਵਾਤੀ ਬਾ, ਆਜ਼ਾਦੀ ਦੇ ਵਿੱਚ ਆਪਾਂ ਭਾਵੇਂ ਜਦੋਂ ਮਰਜ਼ੀ ਉਹ ਕਰ ਲਈਏ, ਹਨਾ।
ਆਜ਼ਾਦੀ ਤੋਂ ਬਾਅਦ ਚਾਈਨਾ ਡੋਰ ਚੰਗੀ ਤਰ੍ਹਾਂ ਬੈਨ ਹੋਣੀ ਚਾਹੀਦੀ। ਤੁਸੀਂ ਵੀ ਆਪਣੇ ਚੈਨਲ ਦੇ ਥਰੂ ਇਹੀ ਮੈਸੇਜ ਲਾਓ ਜੀ।
ਬਿਲਕੁਲ ਬਿਲਕੁਲ ਜੀ ਭਾਜੀ, ਮੈਸੇਜ ਆਪਾਂ ਇਹੀ ਲਾ ਰਹੇ ਹਾਂ ਵੀ ਚਾਈਨਾ ਡੋਰ ਬਿਲਕੁਲ ਬੈਨ ਹੋਣੀ ਚਾਹੀਦੀ ਯਾਰ। ਜਿਹੜੇ ਲੰਦੇ ਉਹ ਵੀ ਮੂਰਖੇ ਆ, ਉਹ ਕਿਸੇ ਦੀ ਜਾਨ ਨਾਲ ਖਿਲਵਾੜ ਕਰਨਗੇ ਤਾਂ ਕੋਈ ਚੰਗੀ ਗੱਲ ਨਹੀਂ ਹੈਗੀ ਹੈ
ਸਾਡੇ ਲੋਕ ਬੜੇ ਸਿਆਣੇ ਆ ਜੀ, ਚਾਈਨਾ ਡੋਰ ਬੈਨ ਕਰਾਉਣ ਦੇ ਲਈ ਧਰਨਾ ਨਹੀਂ ਲਾਉਂਦੇ, ਚਾਈਨਾ ਡੋਰ ਬੈਨ ਕਰਾਉਣ ਲਈ ਕੋਈ ਚੌਂਕ ਨਹੀਂ ਜਾਮ ਕਰਦੇ ਹੈ ਜੀ, ਪਰ ਉਹਦਾ ਬਚਾਅ ਕਰਨ ਲਈ ਇੱਥੇ ਡੰਡਾ ਜ਼ਰੂਰ ਲਾ ਲਿਆ।
ਜੀ। ਹਾਂ ਹਾਂ
ਇਹ ਬੜਾ ਵਧੀਆ ਉਹਨਾਂ ਦੀ ਸੋਚ ਹੈ, ਇੱਥੇ ਬਹੁਤ ਸਲੂਟ ਆ ਉਹਨਾਂ ਨੂੰ।
ਹਾਂ, ਚਲੋ ਠੀਕ ਹੈ ਜੀ, ਚੰਗਾ ਜੀ, ਫਿਰ ਅੱਗੇ ਜਾ ਕੇ ਮਿਲਦੇ ਤੁਹਾਨੂੰ ਆਪਾਂ।